ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੁਧਿਆਣਾ ਜਿਮਨੀ ਚੋਣ ਨਤੀਜੇ ਦੀ ਉਡੀਕ ਕੀਤੀ ਜਾ ਰਹੀ ਹੈ। ਉੱਨੀ ਜੂਨ ਨੂੰ ਲੁਧਿਆਣਾ ਵੈਸਟ ਦੇ ਲੋਕਾਂ ਨੇ ਹਰ ਸਿਆਸੀ ਧਿਰ ਦੇ ਉਮੀਦਵਾਰ ਦੀ ਕਿਸਮਤ ਨੂੰ ਬਕਸੇ ਦੇ ਵਿੱਚ ਬੰਦ ਕੀਤਾ। ਜਿਹੜਾ ਬਕਸਾ ਤੇਈ ਜੂਨ ਨੂੰ ਖੁੱਲ੍ਹੇਗਾ, ਉਸ ਵਿੱਚੋਂ ਕਿਹੜੇ ਉਮੀਦਵਾਰ ਦੀ ਕਿਸਮਤ ਖੁੱਲ੍ਹਦੀ ਹੈ, ਕਿਹੜੀ ਸਿਆਸੀ ਧਿਰ ਵੱਡੇ ਉਭਾਰ ਪੱਖ ਤੋਂ ਉੱਭਰਦੀ ਵਿਖਾਈ ਦਿੰਦੀ ਹੈ, ਇਹ ਵੀ ਦੇਖਣਾ ਬਾਕੀ ਹੋਏਗਾ। ਪਰੰਤੂ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਵੱਖੋ ਵੱਖ ਸਿਆਸੀ ਧਿਰਾਂ ਨੇ ਜਿਸ ਤਰ੍ਹਾਂ ਦੀ ਤਾਕਤ ਝੋਕੀ ਸੀ ਤੇ ਜਿਸ ਤਰ੍ਹਾਂ ਦੇ ਮਤਭੇਦ ਉੱਭਰਦੇ ਵਿਖਾਈ ਦਿੱਤੇ, ਇਸੇ ਜਿਮਨੀ ਚੋਣ ਵਿੱਚ ਪ੍ਰਧਾਨਾਂ ਦੀ ਪ੍ਰਧਾਨਗੀ ਵੀ ਜਿਹੜੀ ਸੀ ਉਹ ਵਕਾਰ ਤੇ ਲੱਗੀ ਹੋਈ ਸੀ। ਪਰੰਤੂ ਹੁਣ ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਤੋਂ ਇਸ ਕਰਕੇ ਉੱਭਰਦੀਆਂ ਵਿਖਾਈ ਦੇ ਰਹੀਆਂ ਕਿ ਲੁਧਿਆਣਾ ਵੈਸਟ ਦੇ ਵਿੱਚ ਜਿਹੜੀਆਂ ਸਿਆਸੀ ਧਿਰਾਂ ਨੇ ਤਾਕਤ ਝੋਕੀ ਸੀ, ਪਰੰਤੂ ਉਸ ਢੰਗ ਦੀ ਬੰਪਰ VOTING ਲੁਧਿਆਣਾ ਵੈਸਟ ਵਿੱਚ ਦਿਖਾਈ ਨਹੀਂ ਦਿੱਤੀ। ਬੇਸ਼ੱਕ ਗਰਮੀ ਦਾ ਮੌਸਮ ਰਿਹਾ ਹੋਵੇ, ਪਰੰਤੂ ਵੋਟਰਾਂ ਦਾ ਰੁਝਾਨ ਮੱਠਾ ਦਿਖਾਈ ਦਿੱਤਾ। ਕਿਹਾ ਜਾਂਦਾ ਕਿ ਜਿੰਨੀ ਬੰਪਰ VOTING ਹੋਈ ਹੋਵੇ, ਉਸ ਦੇ ਨਾਲ ਕੁਝ ਅਜਿਹੇ ਸੰਕੇਤ ਵਿਖਾਈ ਦਿੰਦੇ ਆ ਜਿਸ ਦੇ ਨਾਲ ਸਰਕਾਰ ਪੱਖ ਤੋਂ ਵੱਡਾ ਨੁਕਸਾਨ ਹੋ ਸਕਦਾ ਹੈ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਪਰੰਤੂ ਘੱਟ ਹੋਈ ਵੋਟ ਫੀਸਦੀ ਨੇ ਇਹ ਦਰਸਾ ਦਿੱਤਾ ਹੈ ਕਿ ਸ਼ਾਇਦ ਕੁਝ ਜਿੱਤ ਸੰਜੀਵ ਅਰੋੜਾ ਦੇ ਹਿੱਸੇ ਆ ਸਕਦੀ ਹੈ। ਤੇ ਇਸ ਦੇ ਨਾਲ ਹੀ ਚਰਚਾਵਾਂ ਇਸ ਪੱਖ ਤੋਂ ਵੀ ਦਿਖਾਈ ਦਿੱਤੀਆਂ ਕਿ ਕਾਂਗਰਸ ਦੇ ਉਮੀਦਵਾਰ ਨੇ ਇੱਕ ਵੱਡੀ ਟੱਕਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਦਿੱਤੀ। ਮੁਕਾਬਲਾ ਇਹਨਾਂ ਦੋ ਸਿਆਸੀ ਧਿਰਾਂ ਦੇ ਵਿੱਚ ਹੀ ਰਿਹਾ ਤੇ ਆਖਰ ਜਿਹੜੇ ਦੋ ਹੋਰ ਉਮੀਦਵਾਰ ਸੀ, ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ, ਜਿਹੜੇ ਚੰਗੀ ਸ਼ਖਸੀਅਤ ਦੇ ਪੱਖ ਤੋਂ ਜਾਣੇ ਜਾਂਦੇ ਆ, ਇੱਕ ਚੰਗੇ ਹੰਢੇ ਹੋਏ ਵਕੀਲ ਨੇ, ਪਰੰਤੂ ਜਿਸ ਤਰ੍ਹਾਂ ਅਕਾਲੀ ਦਲ ਨੇ ਇੱਕ ਸਾਊ ਸੁਭਾਅ ਵਾਲੇ ਉਮੀਦਵਾਰ ਦੀ ਚੋਣ ਕੀਤੀ, ਪਰੰਤੂ ਦੂਜੇ ਪਾਸੇ ਭਾਜਪਾ ਦੇ ਉਮੀਦਵਾਰ ਜਿਹੜੇ ਆਰਐਸਐਸ ਦੇ ਨਾਲ ਜੁੜੇ ਹੋਏ ਸੀ, ਜੀਵਨ ਗੁਪਤਾ। ਕਿਹਾ ਜਾਂਦਾ ਕਿ ਲੁਧਿਆਣਾ ਵੈਸਟ ਦੇ ਹੁਣ ਤੱਕ ਦੇ ਚੋਣ ਨਤੀਜਿਆਂ ਨੂੰ ਵੇਖ ਲਿਆ ਜਾਵੇ, ਬੇਸ਼ੱਕ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਇਹ ਉਮੀਦਵਾਰ ਆਪਣੀ ਜਿੱਤ ਨੂੰ ਦਰਜ ਕਰਦੇ ਰਹੇ ਹੈ, ਬਾਰ-ਬਾਰ ਜਿੱਤਦੇ ਰਹੇ ਹੈ, ਲੋਕਾਂ ਦਾ ਪਿਆਰ ਲੈਂਦੇ ਰਹੇ ਹੈ, ਹੁੰਗਾਰਾ ਮਿਲਦਾ ਰਿਹਾ ਹੈ, ਪਰੰਤੂ ਸਮੇਂ ਦੀਆਂ ਸਰਕਾਰਾਂ ਨੇ ਹੁਣ ਵੱਖੋ ਵੱਖ ਢੰਗ ਤਰੀਕੇ ਅਜਿਹੇ ਅਪਣਾ ਲਏ ਹੈ ਜਿਹਦੇ ਨਾਲ ਤਾਕਤ ਝੋਕੀ ਜਾਂਦੀ ਹੈ, ਮਸ਼ੀਨਰੀ ਝੋਕੀ ਜਾਂਦੀ ਹੈ, ਡਰ ਪੈਦਾ ਕੀਤਾ ਜਾਂਦਾ ਹੈ। ਅਜੇ ਹੋਰ ਸਮਾਂ ਸਰਕਾਰ ਦਾ ਪਿਆ ਹੈ, ਇਸ ਕਰਕੇ ਬਹੁਤ ਸਾਰੇ ਕੰਮ ਲੁਧਿਆਣਾ ਵੈਸਟ ਦੇ ਨਾਲ ਜਾਂ ਜਿੱਥੇ ਵੀ ਜ਼ਿਮਨੀ ਚੋਣ ਹੋਵੇ ਉੱਥੇ ਅਜਿਹੇ ਪ੍ਰਭਾਵ ਸਰਕਾਰਾਂ ਸਿਆਸੀ ਧਿਰਾਂ ਪਾਉਣ ਦੀ ਕੋਸ਼ਿਸ਼ ਵਿੱਚ ਲੱਗੀਆਂ ਰਹਿੰਦੀਆਂ। ਆਖਰ ਕਿਹਾ ਜਾਂਦਾ ਕਿ ਅਕਾਲੀ ਦਲ ਨੂੰ ਭੁਗਤੀ ਵੋਟ ਤੇ ਭਾਜਪਾ ਨੂੰ ਭੁਗਤੀ ਵੋਟ, ਕਿਹੜੇ ਉਮੀਦਵਾਰ ਦੇ ਬੇੜੇ ਵਿੱਚ ਵੱਟੇ ਪਾ ਸਕਦੀ ਹੈ। ਕਿਹਾ ਜਾਂਦਾ ਕਿ ਜੀਵਨ ਗੁਪਤਾ ਜਿਹੜੇ ਭਾਜਪਾ ਦੇ ਉਮੀਦਵਾਰ ਸੀ, ਉਹਨਾਂ ਨੂੰ ਪੈਟ ਵੋਟ ਪੈ ਸਕਦੀ ਹੈ, ਕਿਉਂਕਿ ਆਰਐਸਐਸ ਦਾ ਇੱਕ ਵੱਡਾ ਕੇਡਰ ਲੁਧਿਆਣਾ ਵੈਸਟ ਦੇ ਵਿੱਚ, ਕਿਉਂਕਿ ਪੋਸ਼ ਇਲਾਕਾ ਹੈ, ਬੜੇ ਰਸੂਖਦਾਰ ਲੋਕ, ਹਿੰਦੂ ਵੋਟ ਜਿਹੜੀ ਹੈ ਉੱਥੇ ਜੀਵਨ ਗੁਪਤਾ ਨੂੰ ਭੁਗਤ ਸਕਦੀ ਹੈ। ਤੇ ਦੂਜੇ ਪਾਸੇ ਸਰਕਾਰ ਦਾ ਅਰਵਿੰਦ ਕੇਜਰੀਵਾਲ ਦਾ ਉੱਥੇ ਆਣਾ, ਮਨੀਸ਼ ਸਿਸੋਦੀਆ ਦਾ ਉੱਥੇ ਆਣਾ, ਬਹੁਤ ਵੱਡੇ ਪੱਧਰ ਤੇ ਸਰਕਾਰ ਨੇ ਤਾਕਤ ਝੋਕੀ ਹੋਈ ਸੀ। ਅਰਵਿੰਦ ਕੇਜਰੀਵਾਲ ਦੀਆਂ ਦਲੀਲਾਂ ਨੂੰ ਦੇਖ ਲਿਆ ਜਾਵੇ, ਜੋ ਸਿੱਧੇ ਰੂਪ ਵਿੱਚ ਧਮਕੀ ਦੇ ਪੱਖ ਤੋਂ ਇਹ ਕਹਿੰਦੇ ਨਜ਼ਰ ਆ ਰਹੇ ਸਨ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕਿ ਤੁਹਾਡੀ ਸਰਕਾਰ ਦਾ ਸਮਾਂ ਅਜੇ ਪਿਆ, ਸਰਕਾਰ ਨੇ ਕੰਮ ਕਰਨੇ ਹੈ, ਇਸ ਕਰਕੇ ਸੰਜੀਵ ਅਰੋੜਾ ਦੀ ਚੋਣ ਕੀਤੀ ਜਾਵੇ। ਭਾਰਤ ਭੂਸ਼ਣ ਆਸ਼ੂ ਦੇ ਨਾਲ ਬਹੁਤ ਸਾਰੇ ਵਿਵਾਦ ਇਸ ਕਰਕੇ ਉਹਨਾਂ ਦੀ ਸ਼ਖਸੀਅਤ ਨੂੰ ਲੈ ਕੇ ਜੁੜਦੇ ਆ ਕਿ ਉਹਨਾਂ ਦੇ ਅੰਦਰ ਹੰਕਾਰ ਬੋਲਦਾ ਹੈ। ਬੇਸ਼ੱਕ ਲੁਧਿਆਣਾ ਜਿਮਨੀ ਚੋਣ ਦੇ ਵੱਖ-ਵੱਖ ਬੂਥਾਂ ਤੇ ਜਿਹੜੇ ਭਾਰਤ ਭੂਸ਼ਣ ਆਸ਼ੂ ਸੀ, ਉਹ ਵੱਖੋ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੂੰ ਗਲੇ ਮਿਲਦੇ ਵਿਖਾਈ ਦਿੱਤੇ ਤੇ ਇੱਕ ਅਜਿਹਾ ਇਤਫਾਕ ਜਿਹੜਾ ਹੈ ਉਹ ਵੀ ਬਣਿਆ ਰਹਿਣਾ ਚਾਹੀਦਾ ਹੈ। ਇੱਕ ਅਜਿਹਾ ਸੁਨੇਹਾ ਵੀ ਲੁਧਿਆਣਾ ਜਿਮਨੀ ਚੋਣ ਵਿੱਚ ਦੇਖਣ ਨੂੰ ਮਿਲਦਾ ਵਿਖਾਈ ਦਿੱਤਾ ਹੈ। ਪਰੰਤੂ ਕਿਹਾ ਜਾਂਦਾ ਹੈ ਕਿ ਜੇ ਲੁਧਿਆਣਾ ਜਿਮਨੀ ਚੋਣ ਮੌਜੂਦਾ ਸਰਕਾਰ ਜਾਂ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ, ਕੀ ਉਹ ਇਹ ਦਰਸਾਉਣ ਦੀ ਕੋਸ਼ਿਸ਼ ਕਰੇਗੀ ਜਾਂ ਇਸ ਪੱਖ ਤੋਂ ਇਹ ਦਰਸਾਇਆ ਜਾਏਗਾ ਕਿ ਵੀਹ ਸੌ ਸਤਾਈ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਚੋਣ ਨੂੰ ਮੈਨੇਜ ਕਰ ਲਾਂਗੇ, ਕਿਉਂਕਿ ਸਰਕਾਰਾਂ ਜਿਮਨੀ ਚੋਣ ਵਿੱਚ ਇਸੇ ਤਰ੍ਹਾਂ ਦਾ ਪ੍ਰਭਾਵ ਬਣਾਉਣ ਵਿੱਚ ਲੱਗੀਆਂ ਹੁੰਦੀਆਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਸਰਕਾਰ ਇਸੇ ਪ੍ਰਭਾਵ ਦੇ ਨਾਲ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਵਿੱਚ ਦਮ ਭਰਦੀ ਹੈ। ਤੇ ਦੂਜੇ ਪਾਸੇ ਜਿਹੜੀ ਮੁਖਾਲਫਤ ਹੈ ਸਰਕਾਰ ਦੀ, ਉਹ ਇਸ ਪੱਖ ਦੀ ਵੀ ਦਿਖਾਈ ਦਿੱਤੀ ਕਿ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਸੰਘਰਸ਼ੀ ਲੋਕ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਡਟੇ ਤਾਂ ਰਹੇ, ਪਰੰਤੂ ਉਸ ਦਾ ਅਸਰ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਲੋਕਾਂ ਤੇ ਪੈਂਦਾ ਵਿਖਾਈ ਨਹੀਂ ਦਿੱਤਾ, ਵੋਟਰਾਂ ਤੇ ਪੈਂਦਾ ਵਿਖਾਈ ਨਹੀਂ ਦਿੱਤਾ। ਲੋਕਾਂ ਨੇ ਉਸ ਗੱਲ ਨੂੰ ਇੱਕ ਪਾਸੇ ਰੱਖਤਾ ਹੈ, ਇਹ ਕਿਹਾ ਹੈ ਕਿ ਅਠਾਰਾਂ ਮਹੀਨੇ ਦੇ ਇਸ ਵਕਫੇ ਦੇ ਵਿੱਚ ਸਰਕਾਰ ਤੋਂ ਕੁਝ ਕੰਮ ਲੈਣੇ ਆ। ਇਸ ਦੇ ਨਾਲ ਹੀ ਪ੍ਰਧਾਨਾਂ ਦੀ ਪ੍ਰਧਾਨਗੀ ਦੇ ਜਿਹੜੇ ਵਕਾਰ ਹੈ ਉਹ ਇਸ ਕਰਕੇ ਦਾਅ ਤੇ ਲੱਗੇ ਹੋਏ ਸੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਬੇਸ਼ੱਕ ਪ੍ਰਧਾਨ ਹੈ, ਪਰੰਤੂ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਹਮੇਸ਼ਾ ਸਮੇਂ-ਸਮੇਂ ਤੇ ਸਵਾਲ ਖੜੇ ਹੁੰਦੇ ਆਏ ਹੈ। ਹੁਣ ਲੁਧਿਆਣਾ ਜਿਮਨੀ ਚੋਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀ ਇੱਕ ਚਰਚਾ ਦਿਖਾਈ ਦੇ ਰਹੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪੱਕੇ ਤੌਰ ਤੇ ਛੁੱਟੀ ਹੈ।
ਦੂਜੇ ਪਾਸੇ ਸੁਨੀਲ ਜਾਖੜ ਆ ਜਾਂਦੇ ਆ, ਜਿਨ੍ਹਾਂ ਨੇ ਬੇਸ਼ੱਕ ਅਸਤੀਫਾ ਦਿੱਤਾ ਸੀ, ਪਰੰਤੂ ਉਹ ਇਸ ਕਰਕੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਡਟੇ ਵਿਖਾਈ ਦਿੱਤੇ ਕਿ ਵੀਹ ਸੌ ਸਤਾਈ ਤੱਕ ਉਹਨਾਂ ਦਾ ਅਕਾਲੀ ਦਲ ਦੇ ਨਾਲ ਸਮਝੌਤਾ ਹੋ ਸਕਦਾ ਹੈ। ਰਵਨੀਤ ਸਿੰਘ ਬਿੱਟੂ ਤੇ ਸੁਨੀਲ ਜਾਖੜ ਦੇ ਵਿੱਚ ਕਿਸ ਤਰ੍ਹਾਂ ਦਾ ਮਨਮਟਾ ਹੈ, ਉਹ ਵੀ ਸਾਰੇ ਲੋਕ ਜਾਣਦੇ ਆ। ਤੇ ਦੂਜੇ ਪਾਸੇ sukhbirsinghbadal ਦੀ ਪ੍ਰਧਾਨਗੀ ਦਾ ਮਸਲਾ ਵੀ ਲੁਧਿਆਣਾ ਜਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਇੱਕ ਵਾਰ ਫਿਰ ਉੱਠੇਗਾ, ਕਿਉਂਕਿ ਅਕਾਲੀ ਦਲ ਤੋਂ ਵੱਖ ਹੋਇਆ ਧੜਾ ਬਾਰ-ਬਾਰ sukhbirsinghbadal ਦੀ ਪ੍ਰਧਾਨਗੀ ਤੇ ਸਵਾਲ ਖੜਾ ਕਰ ਰਿਹਾ ਹੈ। ਜੇ ਮੰਨ ਲਿਆ ਜਾਵੇ ਕਿ ਪਿਛ- ਪਿਛਲੇ ਸਮੇਂ ਦੇ ਵਿੱਚ ਵੱਖੋ ਵੱਖ ਸਮਿਆਂ ਦੇ ਵਿੱਚ ਜਦੋਂ ਵੀ ਚੋਣਾਂ ਹੋਈਆਂ, ਉਸ ਸਮੇਂ ਜਿਨ੍ਹਾਂ ਦੇ ਪ੍ਰਧਾਨਗੀ ਕਾਲ ਦੇ ਵਿੱਚ ਅਜਿਹੇ ਨਤੀਜੇ ਆਏ ਹੈ ਜਿਸ ਦੇ ਨਾਲ ਨਿਰਾਸ਼ਾ ਦਿਖਾਈ ਦਿੱਤੀ ਹੈ, ਪਾਰਟੀਆਂ ਦੇ ਅੰਦਰ ਉਦਾਸੀ ਦਿਖਾਈ ਦਿੱਤੀ ਹੈ। ਲੁਧਿਆਣਾ ਜਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਹੁਣ ਪ੍ਰਧਾਨਾਂ ਦੀ ਪ੍ਰਧਾਨਗੀ ਖਤਰੇ 'ਚ ਪਈ ਦਿਖਾਈ ਦੇਗੀ। ਦੂਜੇ ਪਾਸੇ ਪਾਰਟੀਆਂ ਦੀ ਕਾਰਗੁਜ਼ਾਰੀ ਸਵਾਲਾਂ ਦੇ ਕਟਹਿਰੇ ਵਿੱਚ ਦਿਖਾਈ ਦੇਗੀ। ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਕਿਸ ਤਰ੍ਹਾਂ ਦਾ ਫੈਸਲਾ ਕਰਦੇ ਆ, ਕਿਸ ਤਰ੍ਹਾਂ ਦੀ ਵੋਟ ਕਰਦੇ ਆ, ਇਹਦੇ ਲਈ ਅਜੇ ਲੋਕਾਂ ਨੂੰ ਜੱਜ ਕਰਨਾ ਬਹੁਤ ਔਖਾ ਹੈ, ਕਿਉਂਕਿ ਚੋਣਾਂ ਦੇ ਸਮੇਂ ਵਿੱਚ ਹਰ ਸਿਆਸੀ ਪਾਰਟੀ ਆਪੋ ਆਪਣੇ ਚੋਣ ਮੈਨੀਫੈਸਟੋ ਲੈ ਕੇ ਆਉਂਦੀ ਹੈ, ਆਪੋ ਆਪਣੀਆਂ ਦਲੀਲਾਂ ਆਪਣੇ ਪੱਖ ਰੱਖਦੀ ਹੈ। ਪਰੰਤੂ ਲੁਧਿਆਣਾ ਜ਼ਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਇਹ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਲੁਧਿਆਣਾ ਜ਼ਿਮਨੀ ਚੋਣ ਨੇ ਕਿਸੇ ਇੱਕ ਸਿਆਸੀ ਧਿਰ ਦਾ ਪੱਕੇ ਤੌਰ ਤੇ ਵੀਹ ਸੌ ਸਤਾਈ ਦੇ ਵਿੱਚ ਰਸਤਾ ਸਾਫ਼ ਕਰ ਦਿੱਤਾ ਹੈ। ਅਜੇ ਤਾਂ ਮਤਭੇਦਾਂ ਦੇ ਚਲਦਿਆਂ ਪਾਰਟੀਆਂ ਦੇ ਅੰਦਰ ਖਾਨਾ ਜੰਗੀ ਹੋਣੀ ਹੈ। ਬਹੁਤ ਸਾਰੀਆਂ ਸਿਆਸੀ ਧਿਰਾਂ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਇੱਕ ਦੂਜੇ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਰਲੇਵੇਂ ਕਰਨੇ ਆ। ਇਹ ਤਮਾਮ ਸੀਨ ਤੇ ਬਹੁਤ ਸਾਰੀਆਂ ਤਸਵੀਰਾਂ ਅਜੇ ਸਮੇਂ ਦੇ ਨਾਲ ਸਾਹਮਣੇ ਆਉਣੀਆਂ ਬਾਕੀ ਨੇ। ਪਰੰਤੂ ਜਿਵੇਂ ਹੀ ਲੁਧਿਆਣਾ ਜ਼ਿਮਨੀ ਚੋਣ ਦਾ ਇਹ ਨਤੀਜਾ ਆਏਗਾ, ਪਰੰਤੂ ਮੰਨਣਾ ਪਏਗਾ ਕਿ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਪੱਖ ਵਿੱਚ ਜੇ ਚੋਣ ਨਤੀਜੇ ਆਉਂਦੇ ਆ ਤਾਂ ਢੋਲ ਤੇ ਡਗੇ ਤੇ ਪੈਂਦੇ ਭੰਗੜੇ ਤੇ ਮਨਾਏ ਜਾਣ ਵਾਲੇ ਜਸ਼ਨ ਕਿਤੇ ਨਾ ਕਿਤੇ ਉਹਨਾਂ ਵਿਰੋਧੀ ਸਿਆਸੀ ਧਿਰਾਂ ਦੇ ਵਿੱਚ ਮਾਤਮ ਵਰਗਾ, ਉਦਾਸੀ ਵਰਗਾ ਮਾਹੌਲ ਜ਼ਰੂਰ ਪੈਦਾ ਕਰਨਗੇ, ਕਿਉਂਕਿ ਹੁਣ ਤੇਈ ਜੂਨ ਨੂੰ ਜਿਹੜੇ ਨਤੀਜੇ ਆਣੇ ਆ ਉਸ ਦੇ ਵਿੱਚ ਵੇਖਣਾ ਹੋਏਗਾ ਕਿ ਲੁਧਿਆਣਾ ਵੈਸਟ ਦੇ ਲੋਕਾਂ ਨੇ ਕਿਸ ਦੇ ਹੱਕ ਵਿੱਚ ਫਤਵਾ ਦਿੱਤਾ ਹੈ।